ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਸਟੇਟ ਡੀਅਰ ਦਿਵਾਲੀ ਬੰਪਰ ਬਾਰੇ। ਸਭ ਤੋਂ ਪਹਿਲਾਂ ਤੁਸੀਂ ਸਕੀਮ ਨੂੰ ਸਮਝੋ, ਇਹਦੇ ਵਿੱਚ ਕਿੰਨੇ ਇਨਾਮ ਆ, ਸਰਕਾਰ ਦੀਆਂ ਹਦਾਇਤਾਂ ਕੀ ਆ, ਸਰਕਾਰ ਦੇ ਰੂਲ ਕੀ ਆ, ਉਹਦੇ ਬਾਰੇ ਤੁਹਾਨੂੰ ਮੈਂ ਸਾਰੀ ਸਮਝਾਂਗਾ। ਤੁਸੀਂ ਲੋਟਰੀ ਖਰੀਦਣ ਲੱਗੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ, ਜੇ ਤੁਸੀਂ ਤਿੰਨ ਟਿਕਟਾਂ ਖਰੀਦੀਆਂ ਉਹਦਾ ਫਾਇਦਾ ਕੀ ਆ, ਠੀਕ ਹੈ ਜੀ, ਇਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸੂਗਾ। ਸਭ ਤੋਂ ਪਹਿਲਾਂ ਪ੍ਰਾਈਸ ਬਾਰੇ ਗੱਲ ਕਰਦੇ, ਟਿਕਟ ਕਿੰਨੇ ਦੀ ਹੈ? ਪੰਜ ਸੌ ਰੁਪਏ ਦੀ ਟਿਕਟ ਆ। ਗਿਆਰਾਂ ਕਰੋੜ ਦਾ ਪਹਿਲਾ ਪ੍ਰਾਈਜ਼ ਗਰੰਟੀ ਟੂ ਪਬਲਿਕ ਆ। ਵੇਚੀਆਂ ਹੋਈਆਂ ਟਿਕਟਾਂ ਜਾਣਾ, ਜਿੰਨੀ ਸਰਕਾਰ ਦੀ ਟਿਕਟ ਵਿਕੀ ਇਨਾਮ ਉਹਦੇ ਵਿੱਚੋਂ ਕੱਢਿਆ ਜਾਣਾ ਗਿਆਰਾਂ ਕਰੋੜ ਦਾ। ਕੋਈ ਵੀ ਇਹਦੇ ਵਿੱਚ ਵਿਨਰ ਬਣ ਸਕਦਾ। ਜੇ ਤੁਹਾਨੂੰ ਡਾਊਟ ਆ, ਮਸ਼ੀਨ ਦੀ ਸੈਟਿੰਗ ਕੀਤੀ ਆ, ਤੁਸੀਂ ਲੁਧਿਆਣੇ ਜਾਓ, ਖੁਦ ਵੀ ਮਸ਼ੀਨ ਘੁਮਾ ਸਕਦੇ ਹੋ, ਠੀਕ ਹੈ ਜੀ, ਉਹ ਤੁਹਾਨੂੰ ਰੋਕਣਗੇ ਨਹੀਂ। ਦੂਸਰਾ ਇਨਾਮ ਹੈਗਾ ਜੀ ਇੱਕ ਕਰੋੜ ਦੇ ਤਿੰਨ ਪ੍ਰਾਈਜ਼, ਤੀਸਰਾ ਪੰਜਾਹ ਲੱਖ ਦੇ ਤਿੰਨ ਪ੍ਰਾਈਜ਼, ਚੌਥਾ ਦਸ ਲੱਖ ਦੇ ਨੌਂ, ਫਿਰ ਪੰਜ ਲੱਖ ਦੇ ਵੀ ਨੌਂ ਪ੍ਰਾਈਜ਼ ਇਹਦੇ ਵਿੱਚ। ਫਿਰ ਹੈਗਾ ਜੀ ਛੇਵਾਂ ਪ੍ਰਾਈਜ਼ ਨੌਂ ਹਜ਼ਾਰ ਦਾ, ਚੌਵੀ ਸੌ ਪ੍ਰਾਈਜ਼, ਪੰਜ ਹਜ਼ਾਰ ਦਾ ਵੀ ਚੌਵੀ ਸੌ ਪ੍ਰਾਈਜ਼ ਆ, ਤਿੰਨ ਹਜ਼ਾਰ ਦੇ ਵੀ ਚੌਵੀ ਸੌ ਪ੍ਰਾਈਜ਼ ਨਿਕਲਣੀ। ਐਂਡਲਾ ਪ੍ਰਾਈਜ਼ ਇੱਕ ਹਜ਼ਾਰ ਦਾ ਇੱਕ ਲੱਖ ਵੀਹ ਹਜ਼ਾਰ ਪ੍ਰਾਈਜ਼ ਨਿਕਲਣੀ ਐਂਡਲਾ ਪ੍ਰਾਈਜ਼ ਜਿਹੜਾ। ਟੋਟਲ ਜਿਹੜੇ ਪ੍ਰਾਈਜ਼ ਨਿਕਲਣੇ ਇੱਕ ਲੱਖ ਸਤਾਈ ਹਜ਼ਾਰ ਦੋ ਸੌ ਪੱਚੀ ਪ੍ਰਾਈਜ਼ ਆ। ਚੌਵੀ ਲੱਖ ਦੀ ਸਕੀਮ ਆ। ਹਰੇਕ ਸਿਟੀ ਵਿੱਚ ਅੱਠ ਲੱਖ ਦੀ ਸਕੀਮ ਆ, ਹਰੇਕ ਸਿਟੀ ਵਿੱਚ ਬੀ 'ਚ ਵੀ ਅੱਠ ਲੱਖ, ਸੀ 'ਚ ਵੀ ਅੱਠ ਲੱਖ। ਟੋਟਲ ਜਿਹੜੀ ਸਕੀਮ ਹੈ ਚੌਵੀ ਲੱਖ ਦੀ ਆ, ਠੀਕ ਹੈ ਜੀ। ਹਰੇਕ ਸਿਟੀ ਵਿੱਚ ਅੱਠ ਲੱਖ ਟਿਕਟਾਂ ਛਪੀਆਂ। ਜੇ ਤੁਸੀਂ ਤਿੰਨ ਟਿਕਟਾਂ ਖਰੀਦਦੇ ਤਾਂ ਫਾਇਦਾ ਇਹ ਆ, ਪਹਿਲੇ ਪੱਚੀ ਪ੍ਰਾਈਜ਼ ਤੁਹਾਡੇ ਮਿਸ ਨਹੀਂ ਹੋਣਗੇ, ਕਿਉਂਕਿ ਪਹਿਲਾ ਪ੍ਰਾਈਜ਼ ਗਿਆਰਾਂ ਕਰੋੜ ਦਾ ਸੀਰੀਜ਼ ਨਾਲ ਆਉਣਾ, ਦਸ ਲੱਖ ਦਾ ਵੀ ਸੀਰੀਜ਼ ਨਾਲ ਆਉਣਾ, ਪੰਜ ਲੱਖ ਦਾ, ਪੰਜਾਹ ਲੱਖ ਦਾ, ਇੱਕ ਕਰੋੜ ਦਾ, ਇਹ ਸੀਰੀਜ਼ ਨਾਲ ਆਉਣੇ ਆ, ਠੀਕ ਹੈ ਜੀ। ਜੇ ਤੁਹਾਡੇ ਕੋਲ ਤਿੰਨੇ ਟਿਕਟਾਂ ਹੋਈਆਂ ਹੋਣ, ਭਾਵੇਂ ਏ 'ਚ ਆ ਜਾਵੇ, ਬੀ 'ਚ ਆ ਜਾਵੇ, ਸੀ 'ਚ ਆ ਜਾਵੇ, ਤੁਹਾਡੇ ਕੋਲ ਤਿੰਨੇ ਟਿਕਟਾਂ ਆ, ਤੁਹਾਡਾ ਪ੍ਰਾਈਜ਼ ਜਿਹੜਾ ਮਿਸ ਨਹੀਂ ਹੋਊਗਾ। ਹੁਣ ਗਿਆਰਾਂ ਕਰੋੜ ਦਾ ਪਹਿਲਾ ਪ੍ਰਾਈਜ਼ ਮੰਨ ਲਓ ਏ 'ਚ ਆ ਗਿਆ, ਤੁਹਾਡੇ ਕੋਲ ਬੀ ਹੋਈ, ਸੀ ਹੋਈ, ਤੁਹਾਨੂੰ ਕੋਈ ਪ੍ਰਾਈਜ਼ ਨਹੀਂ ਮਿਲਣਾ ਉਹਦੇ ਵਿੱਚ। ਜੇ ਤੋਂ ਏ ਹੋਈ ਉਹਨੂੰ ਮਿਲਣਾ ਗਿਆਰਾਂ ਕਰੋੜ ਰੁਪਈਆ। ਇਸ ਕਰਕੇ ਕਹਿੰਦਾ ਤੁਹਾਨੂੰ, ਜੇ ਤੁਸੀਂ ਤਿੰਨ ਟਿਕਟਾਂ ਖਰੀਦੀਆਂ, ਤੁਹਾਡਾ ਬਜਟ ਹੈਗਾ, ਸੇਮ ਨੰਬਰ ਦੀਆਂ ਖਰੀਦਿਓ, ਕਿਉਂਕਿ ਤੁਹਾਡੇ ਪਹਿਲੇ ਪੱਚੀ ਪ੍ਰਾਈਜ਼ ਮਿਸ ਨਹੀਂ ਹੋਣਗੇ। ਬਾਕੀ ਨੌਂ ਹਜ਼ਾਰ, ਪੰਜ ਹਜ਼ਾਰ, ਤਿੰਨ ਹਜ਼ਾਰ, ਇੱਕ ਹਜ਼ਾਰ, ਤਿੰਨ ਗੁਣਾ ਇਨਾਮ ਮਿਲਣੇ ਆ। ਤੇ ਇਕੱਤੀ ਅਕਤੂਬਰ ਨੂੰ ਡਰਾ ਵੀ ਤੁਹਾਨੂੰ ਮੈਂ ਦੱਸ ਦੇਣਾ, ਰਿਜ਼ਲਟ ਜਿਹੜਾ ਨਿਕਲਣਾ ਅੱਠ ਵਜੇ ਡਰਾ ਆ। ਪੰਜ ਸੌ ਰੁਪਏ ਦੀ ਟਿਕਟ ਆ, ਗਿਆਰਾਂ ਕਰੋੜ ਦਾ ਗਰੰਟੀ ਟੂ ਪਬਲਿਕ ਇਨਾਮ ਹੋਣਾ, ਕੋਈ ਨਾ ਕੋਈ ਵਿਨਰ ਬਣਨਾ ਹੀ ਬਣਨਾ ਹੈ।